ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸਾਰੇ ਹੀ ਮੁਲਾਜ਼ਮ ਸਾਥੀ, ਪੈਨਸ਼ਨ ਔਰ ਫੈਮਿਲੀ ਪੈਨਸ਼ਨ ਦਾ ਮੇਰੇ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ ਚੈਨਲ ਤੇ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪੰਜਾਬ ਨੇ ਸਰਕਾਰ ਨੇ ਜਿਹੜਾ ਏਰੀਅਰ ਜਿਹੜਾ ਹੈ ਪੇ ਕਮਿਸ਼ਨ ਦਾ ਕਿਸ਼ਤਾਂ ਦੇ ਵਿੱਚ ਦੇਣਾ ਮਨਜ਼ੂਰ ਕਰ ਲਿਆ ਹੈ। ਇਸ ਸੰਬੰਧ ਵਿੱਚ ਚਿੱਠੀ ਵੀ ਜਾਰੀ ਹੋਈ ਹੈ, ਨੋਟੀਫਿਕੇਸ਼ਨ ਜਾਰੀ ਕੀਤਾ ਹੈ ਗਿਆ ਹੈ। ਪਰ ਹੁਣ ਕੁਝ ਸਵਾਲ ਆ ਰਹੇ ਨੇ, ਜਿਵੇਂ ਕਿ ਪਹਿਲਾ ਸਵਾਲ ਆਇਆ ਕਿ ਜੋ ਕਿ ਪੈਨਸ਼ਨ ਨੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੇ ਫੈਮਿਲੀ ਪੈਨਸ਼ਨ ਦੀ ਵੀ ਮੌਤ ਹੋ ਚੁੱਕੀ ਹੈ, ਭਾਵ ਕਿ ਦੋਨੇ ਪਤੀ ਪਤਨੀ ਦੀ ਮੌਤ ਹੋ ਗਈ ਹੈ, ਉਹਨਾਂ ਨੂੰ ਬਕਾਇਆ ਕੌਣ ਦੇਵੇਗਾ? ਦੂਸਰਾ ਸਵਾਲ ਇਹ ਹੈ ਕਿ ਜੇਕਰ ਕਿਸੇ ਵੀ ਕਰਮਚਾਰੀ ਦੀ ਨੌਕਰੀ ਦੇ ਦੌਰਾਨ ਮੌਤ ਹੋ ਗਈ ਹੈ, ਉਸ ਦੀ ਪਤਨੀ ਨੂੰ ਫੈਮਿਲੀ ਪੈਨਸ਼ਨ ਮਿਲ ਰਹੀ ਹੈ, ਉਸ ਨੂੰ ਹੁਣ ਬਕਾਇਆ ਜਿਹੜਾ ਉਹ ਬੈਂਕ ਦੇਵੇਗਾ ਜਾਂ ਡੀਡੀਓ? ਅੱਜ ਅਸੀਂ ਇਸ ਵੀਡੀਓ ਦੇ ਵਿੱਚ ਇਹੀ ਜਾਣਾਂਗੇ ਇਹਨਾਂ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਇਹੀ ਜਾਣ ਲੈਂਦੇ ਹਾਂ ਕਿ ਬਕਾਇਆ ਜਿਹੜੀ ਹੈ, ਜਿਹੜਾ ਬਕਾਇਆ ਹੈ ਜਿਹੜਾ ਹੈ ਉਹ ਬੈਂਕ ਦੇਵੇਗਾ ਜਾਂ ਡੀਡੀਓ। ਅੱਜ ਅਸੀਂ ਇਹੀ ਜਾਣਾਂਗੇ ਜਿਹੜੇ ਹੈ ਅਸੀਂ ਜਿਹੜਾ ਕਿ ਬਕਾਇਆ ਕਿਸ਼ਤਾਂ ਦੇ ਵਿੱਚ ਕਿੰਨਾ ਕਿੰਨਾਂ ਨੂੰ ਤੇ ਕਿੱਦਾਂ ਕਿੱਦਾਂ ਮਿਲੇਗਾ। ਕਹਿੰਦੇ ਨੇ ਜਿਹੜਾ ਪੈਨਸ਼ਨ ਇੱਕ ਦਸ ਦੋ ਹਜ਼ਾਰ ਚੌਵੀ ਨੂੰ ਪਚਾਸੀ ਸਾਲ ਤੋਂ ਉੱਪਰ ਹੋ ਗਏ ਹੋ ਚੁੱਕੇ ਨੇ, ਉਹਨਾਂ ਨੂੰ ਦੋ ਬਰਾਬਰ ਕਿਸ਼ਤਾਂ ਦੇ ਵਿੱਚ ਬਕਾਇਆ ਮਿਲੇਗਾ। ਇਹ ਬਕਾਇਆ ਜਿਹੜਾ ਹੈ ਫਰਵਰੀ ਔਰ ਮਾਰਚ ਦੀ ਪੈਨਸ਼ਨ ਦੇ ਨਾਲ ਮਿਲ ਜਾਵੇਗੀ। ਭਾਵ ਕਿ ਜੇਕਰ ਉਹਨਾਂ ਦਾ ਬਕਾਇਆ ਕੁੱਲ ਮਿਲਾ ਕੇ ਤਿੰਨ ਲੱਖ ਰੁਪਏ ਬਣਦਾ ਹੈ, ਦੋ ਕਿਸ਼ਤਾਂ ਦੇ ਵਿੱਚ ਡੇਢ ਲੱਖ ਰੁਪਏ ਮਿਲ ਜਾਵੇਗਾ। ਇੱਥੇ ਸਪਸ਼ਟ ਇਹ ਹੈ ਕਿ ਜੋ ਇਹ ਇੱਕ ਦਸ ਦੋ ਹਜ਼ਾਰ ਚੌਵੀ ਨੂੰ ਪਚਾਸੀ ਸਾਲ ਦੇ ਹੋ ਗਏ ਨੇ, ਉਹ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰਿਟਾਇਰ ਹੋ ਗਏ ਹੋਣਗੇ। ਇਹ ਪੂਰਾ ਜਿਹੜਾ ਬਕਾਇਆ ਰਕਮ ਉਹਨਾਂ ਦਾ ਬੈਂਕ ਦੇਵੇਗਾ, ਜਿੱਥੇ ਉਹਨਾਂ ਨੂੰ ਪੈਨਸ਼ਨ ਹੈ ਜਿਹੜੀ ਆ ਰਹੀ ਹੈ ਉਹੀ ਦੇਵੇਗਾ। ਦੂਸਰਾ ਸਵਾਲ ਇਹ ਹੈ ਕਿ ਪਚੱਤਰ ਸਾਲ ਤੋਂ ਉੱਪਰ ਵਾਲਿਆਂ ਨੂੰ ਬਰਾਬਰ ਜਿਹੜੀਆਂ ਬਾਰਾਂ ਕਿਸ਼ਤਾਂ ਦੇ ਵਿੱਚ, ਯਾਨੀ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਮਾਰਚ ਦੋ ਹਜ਼ਾਰ ਛੱਬੀ ਤੱਕ ਜਿਹੜਾ ਬੈਂਕ ਹੀ ਬਕਾਇਆ ਦੇਵੇਗਾ, ਕਿਉਂਕਿ ਇਹ ਕਰਮਚਾਰੀ ਵੀ ਇੱਕ ਜਿਹੜੀ ਕਿ ਸੋਲਾਂ ਤੋਂ ਪਹਿਲਾਂ ਹੀ ਰਿਟਾਇਰ ਹੋ ਚੁੱਕੇ ਨੇ ਤੇ ਪੈਨਸ਼ਨ ਲੈ ਰਹੇ ਨੇ। ਬਾਕੀ ਜੋ ਪਚੱਤਰ ਸਾਲ ਤੋਂ ਘੱਟ ਹੈਗੇ ਨੇ, ਅਜੇ ਤੱਕ ਪਚੱਤਰ ਸਾਲ ਦੇ ਨਹੀਂ ਹੋਏ ਹੈ, ਉਹਨਾਂ ਨੂੰ ਬਰਾਬਰ ਜਿਹੜਾ ਹੈ ਬਿਆਲੀ ਕਿਸ਼ਤਾਂ ਦੇ ਨੇ ਜਿਹੜੀਆਂ ਬਕਾਇਆ ਉਹ ਮਿਲੇਗਾ। ਬਾਕੀ ਹੁਣ ਅੱਜ ਦੇ ਸਵਾਲਾਂ ਤੇ ਆਨੇ ਆ। ਜਿਨ੍ਹਾਂ ਪੈਨਸ਼ਨਰਸ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੀ ਫੈਮਿਲੀ ਜਿਹੜੀ ਪੈਨਸ਼ਨਰ ਵੀ ਨਹੀਂ ਹਨ, ਆਪ ਦੋਨੇ ਪਤੀ ਪਤਨੀ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ, ਉਹਨਾਂ ਨੂੰ ਬਕਾਇਆ ਰਕਮ ਕੌਣ ਦੇਵੇਗਾ? ਮੰਨ ਲਓ ਕਿਸੇ ਵੀ ਪੈਨਸ਼ਨਰ ਨੇ ਮਹੀਨਾ ਦਸ ਦੋ ਹਜ਼ਾਰ ਉੱਨੀ ਤੱਕ ਪੈਨਸ਼ਨ ਲਈ ਹੈ ਅਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ, ਫਿਰ ਉਸ ਦੀ ਪਤਨੀ ਨੂੰ ਫੈਮਿਲੀ ਪੈਨਸ਼ਨ ਮਿਲ ਰਹੀ ਹੈ, ਪਰ ਉਸ ਦੀ ਵੀ ਮੌਤ ਮੰਨ ਲਓ ਹੋ ਗਈ ਹੈ, ਗਿਆਰਾਂ ਦੋ ਹਜ਼ਾਰ ਵੀਹ ਵਿੱਚ ਹੋ ਗਈ ਹੈ, ਤਾਂ ਉਹਨਾਂ ਦੇ ਫੈਮਿਲੀ ਪੈਨਸ਼ਨ ਬੰਦ ਹੋ ਗਈ ਹੋਵੇਗੀ, ਪਰ ਉਹਨਾਂ ਨੂੰ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਗਿਆਰਾਂ ਦੋ ਹਜ਼ਾਰ ਵੀਹ ਤੱਕ ਬਕਾਇਆ ਜੋ ਵੀ ਬਣਦਾ ਹੈ ਉਹਨਾਂ ਦੇ ਵਾਰਿਸ ਨੂੰ ਮਿਲੇਗਾ। ਪਰ ਉਹਨਾਂ ਦੇ ਵਾਰਿਸ ਨੂੰ ਬੈਂਕ ਦੇ ਵਿੱਚ ਜਾ ਕੇ, ਜਿੱਥੇ ਉਹਨਾਂ ਨੂੰ ਫੈਮਿਲੀ ਪੈਨਸ਼ਨ ਮਿਲਦੀ ਸੀ, ਆਪਣਾ ਵਾ ਜਿਹੜਾ ਕਿ ਦਾਅਵਾ ਪੇਸ਼ ਕਰਨਾ ਹੋਵੇਗਾ ਕਿ ਉਹਨਾਂ ਦੇ ਵਾਰਿਸ ਜਿਹੜੇ ਨੇ, ਫਿਰ ਬੈਂਕ ਉਹਨਾਂ ਨੂੰ ਕੁਝ ਐਫੀਡੈਵਿਟ ਤਿਆਰ ਕਰਨ ਵਾਸਤੇ ਕਹੇਗਾ ਅਤੇ ਉਸ ਤੋਂ ਬਾਅਦ ਉਸ ਨੂੰ ਬਕਾਇਆ ਰਕਮ ਜਿਹੜੀ ਹੈ ਕਿ ਉਹਨਾਂ ਦੇ ਲੀਗਲ ਵਾਰਸਾਂ ਦੇ ਖਾਤਿਆਂ ਵਿੱਚ ਪਾ ਦਿੱਤੀ ਜਾਵੇਗੀ। ਇਸੇ ਤਰ੍ਹਾਂ ਉਹਨਾਂ ਨੂੰ ਬੈਂਕ ਵਿੱਚ ਜਾਣਾ ਪਏਗਾ ਤੇ ਬੈਂਕ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਸਣਾ ਪਵੇਗਾ ਕਿ ਜਿਹੜੇ ਉਹ ਜਿਨ ਉਹਨਾਂ ਦੀ ਫੈਮਿਲੀ ਜਿਹੜੀ ਪੈਨਸ਼ਨਰ ਸੀ, ਉਹਨਾਂ ਦੇ ਮਾਤਾ ਪਿਤਾ ਸੀ, ਉਹਨਾਂ ਦੇ ਉਹ ਲੀਗਲ ਵਾਰਿਸ ਨੇ ਅਤੇ ਉਹਨਾਂ ਨੂੰ ਕੁਝ ਐਫੀਡੈਵਿਟ ਵਾਸਤੇ ਕਹਿਣਗੇ, ਉਹਨਾਂ ਦੇ ਬਕਾਇਆ ਜਿਹੜਾ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੱਤਾ ਜਾਵੇਗਾ। ਦੂਸਰਾ ਸਵਾਲ ਦੋਸਤੋ ਇਹ ਹੈ ਕਿ ਜੇਕਰ ਕਿਸੇ ਵੀ ਕਰਮਚਾਰੀ ਦੀ ਨੌਕਰੀ ਦੇ ਦੌਰਾਨ ਮੌਤ ਹੋ ਗਈ ਹੈ ਅਤੇ ਉਸ ਦੀ ਪਤਨੀ ਨੂੰ ਫੈਮਿਲੀ ਪੈਨਸ਼ਨ ਮਿਲ ਰਹੀ ਹੈ, ਉਹਨਾਂ ਨੂੰ ਹੁਣ ਬੈਂਕ ਬਕਾਇਆ ਜਿਹੜਾ ਹੈ ਬੈਂਕ ਦੇਵੇਗੀ ਜਾਂ ਡੀਡੀਓ। ਇਸ ਸੰਬੰਧ ਦੇ ਵਿੱਚ ਜੇਕਰ ਮੰਨ ਲਓ ਕਿਸੇ ਵੀ ਕਰਮਚਾਰੀ ਦੀ ਜਿਹੜੀ ਰਿਟਾਇਰ ਨਹੀਂ ਹੋਇਆ ਸੀ, ਪਰ ਉਸ ਦੀ ਮੌਤ ਹੈ ਮੰਨ ਲਓ ਜਿਹੜੀ ਕਿ ਮਾਰਚ ਦੋ ਹਜ਼ਾਰ ਉੱਨੀ ਦੇ ਵਿੱਚ ਹੋ ਗਈ ਹੈ ਅਤੇ ਉਸ ਤੋਂ ਬਾਅਦ ਉਸ ਦੀ ਫੈਮਿਲੀ ਪੈਨਸ਼ਨ ਲੱਗ ਗਈ ਹੈ, ਉਸ ਨੂੰ ਬਕਾਇਆ ਜਿਹੜਾ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਜਿਹੜੀ ਹੈ ਮੌਤ ਯਾਨੀ ਕਿ ਤਿੰਨ ਦੋ ਹਜ਼ਾਰ ਉੱਨੀ ਤੱਕ ਜਿਹੜਾ ਹੈ ਬਕਾਇਆ ਹੈ, ਉਸ ਨੂੰ ਉਸ ਦਾ ਜਿਹੜਾ ਡੀਡੀਓ ਯਾਨੀ ਕਿ ਜਿੱਥੇ ਉਹ ਨੌਕਰੀ ਕਰਦਾ ਸੀ ਉਹਦੇ ਲਈ ਉਸ ਦਾ ਜਿਹੜਾ ਉਸ ਤੋਂ ਬਾਅਦ ਮਾਰਚ ਦੋ ਹਜ਼ਾਰ ਉੱਨੀ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਬਕਾਇਆ ਹੈ ਬੈਂਕ ਤੋਂ ਪੈਨਸ਼ਨ ਲੈ ਰਹੇ ਨੇ, ਉਹਦਾ ਫੈਮਿਲੀ ਪੈਨਸ਼ਨ ਉਹਨਾਂ ਨੂੰ ਬੈਂਕ ਦੇਵੇਗਾ। ਭਾਵ ਉਹਨਾਂ ਨੂੰ ਦੋ ਥਾਵਾਂ ਤੋਂ ਬਕਾਇਆ ਜਿਹੜਾ ਹੈ ਮਿਲੇਗਾ। ਜਦੋਂ ਤੱਕ ਉਹਨਾਂ ਨੇ ਨੌਕਰੀ ਕੀਤੀ ਹੈ, ਆਪਣੀ ਮੌਤ ਤੱਕ ਉਹਨਾਂ ਨੂੰ ਉਹਦਾ ਡੀਡੀਓ ਤੇ ਉਸ ਤੋਂ ਬਾਅਦ ਉਸ ਤੋਂ ਜਿਹੜਾ ਹੈ ਬੈਂਕ ਜਿੱਥੋਂ ਪੈਨਸ਼ਨ ਲੱਗੀ ਹੈ ਉਹ ਬਕਾਇਆ ਉਸ ਨੂੰ ਉਹਦਾ ਬੈਂਕ ਦੇਵੇਗਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।